ਜਿਹੜਾ ਸਰ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਕਿੰਨਵਾਂ ਟੂਰਨਾਮੈਂਟ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼੍ਰੀ ਚਰਨ ਕੰਵਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ 18ਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਵਿੱਚ 22 ਤਰੀਕ ਤੋਂ ਫੁੱਟਬਾਲ, ਹਾਕੀ ਤੇ ਐਥਲੈਟਿਕਸ ਦੇ ਮੁਕਾਬਲੇ ਕਰਾਏ ਗਏ ਸੀ। ਅੱਜ ਅਖੀਰਲੇ ਦਿਨ 25 ਤਰੀਕ ਨੂੰ ਜਿਹੜੇ ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਜਾ ਰਹੀਆਂ ਨੇ। ਸੋ ਅੱਜ ਸ਼ਹਿਰ ਦੇ ਤੇ ਦੂਰੋਂ ਦੂਰੋਂ ਦਰਸ਼ਕ ਪਹੁੰਚੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਤਵੰਤੇ ਸੱਜਣ ਵੀ ਪਹੁੰਚੇ ਨੇ, ਲੀਡਰ ਸਾਹਿਬਾਨ ਵੀ ਪਹੁੰਚੇ ਨੇ ਤੇ ਬੜਾ ਵਧੀਆ ਅੱਜ ਮੇਲਾ ਭਰਿਆ। ਕਮੈਂਟਰੀ ਵਾਲੇ ਸਾਡੇ ਗੋਲਡੀ ਬਾਈ ਹੋਣੀ ਆਏ ਹੋਏ ਨੇ। ਸੋ ਬਹੁਤ ਵਧੀਆ ਮੇਲਾ ਭਰਿਆ ਜੀ।
ਕਿਹੜੀ ਕਿਹੜੀ ਚੀਜ਼ ਦੀਆਂ ਖੇਡਾਂ ਜਿਹੜੀਆਂ ਉਰੇ ਕਰਵਾਈਆਂ ਜਾਂਦੀਆਂ ਟੂਰਨਾਮੈਂਟ?
ਇਹ ਸਾਨੂੰ ਲਗਾਤਾਰ ਅਸੀਂ ਜਿਹੜੀ ਮੇਨ ਸਾਡੀ ਹੁੰਦੀ ਆ ਫੁੱਟਬਾਲ ਤੇ ਹਾਕੀ ਹੁੰਦੀ ਆ, ਐਥਲੈਟਿਕਸ ਹੁੰਦੀ ਆ ਤੇ ਕਬੱਡੀ ਹੁੰਦੀ ਆ। ਤੇ ਇਸ ਵਾਰ ਅਸੀਂ ਨਵਾਂ ਜਿਹੜਾ ਸ਼ਹਿਰ ਦੀ ਨਿਵਾਸੀਆਂ ਨੇ ਜੋ ਕਹਿੰਦੇ ਸੀ ਵੀ ਕੋਈ ਨਵੀਂ ਚੀਜ਼, ਪੁਰਾਣਾ ਆਪਣਾ ਸੱਭਿਆਚਾਰ, ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਨੇ ਜੀ। ਸੋ ਕੁੱਤਿਆਂ ਦੀਆਂ ਦੌੜਾਂ ਨੂੰ ਦੇਖਣ ਲਈ ਬਹੁਤ ਦੂਰੋਂ ਦੂਰੋਂ ਜਿਹੜੇ ਦਰਸ਼ਕ ਆਏ ਨੇ ਜੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜਿਹੜੀਆਂ ਟੀਮਾਂ ਆਉਂਦੀਆਂ ਨੇ, ਉਹ ਕਿੱਥੋਂ ਕਿੱਥੋਂ ਆਉਂਦੀਆਂ ਖੇਲਣ ਦੇ ਲਈ?
ਉਹ ਪੰਜਾਬ ਦੇ ਕੋਨੇ-ਕੋਨੇ ਤੋਂ ਜੀ, ਹਰੇਕ ਜ਼ਿਲ੍ਹੇ ਤੋਂ ਟੀਮਾਂ ਪਹੁੰਚ ਰਹੀਆਂ ਨੇ ਤੇ ਦੂਰੋਂ ਦੂਰੋਂ ਬੜੇ ਚਾਅ ਨਾਲ ਟੀਮਾਂ ਆਈਆਂ ਨੇ।
ਸਰ, ਅੱਜ ਖੇਡ ਮੇਲੇ ਤੇ ਪਹੁੰਚੇ ਹੋ, ਕੀ ਸੰਦੇਸ਼ ਦਿਓਗੇ?
ਅੱਜ ਗੁਰਦੁਆਰਾ ਚਰਨ ਕਮਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਜਿਹੜਾ ਟੱਕਰ ਸਾਹਿਬ ਦੀ ਯਾਦ ਦੇ ਵਿੱਚ 18ਵਾਂ ਖੇਡ ਮੇਲਾ ਕਰਾਇਆ ਜਾ ਰਿਹਾ, ਉਹਦੇ ਤੇ ਬਤੌਰ ਵਿਸ਼ੇਸ਼ ਮਹਿਮਾਨ ਮੈਂ ਪਹੁੰਚਿਆ। ਮੈਂ ਸਭ ਤੋਂ ਪਹਿਲਾਂ ਸਾਰੀ ਪ੍ਰਬੰਧਕੀ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਔਰ ਬਹੁਤ ਵਿਲੱਖਣ ਗੱਲ ਹੈ ਇਹ ਕਿ ਇਸ ਤਰ੍ਹਾਂ ਦੇ ਖੇਡ ਮੇਲੇ ਜਿਹੜੇ ਨੇ, ਉਹ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਦੀ ਯਾਦ ਦੇ ਵਿੱਚ ਹੋਣੇ ਜ਼ਰੂਰੀ ਨੇ। ਇਹਦੇ ਨਾਲ ਨਾਲ ਜਿੱਥੇ ਅਸੀਂ ਜਾਣ ਵਾਲੀ ਸ਼ਖਸੀਅਤ, ਉਹਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਹਾਂ, ਉੱਥੇ ਨੌਜਵਾਨਾਂ ਨੂੰ ਜਿਹੜੀ ਹੈ ਸਪੋਰਟਸ ਦੇ ਵਿੱਚ ਅੱਗੇ ਵਧਣ ਲਈ ਇੱਕ ਪਲੇਟਫਾਰਮ ਮਿਲਦਾ। ਅੱਜ ਦੇ ਸਮੇਂ ਦੇ ਵਿੱਚ ਖੇਡਾਂ ਜਿਹੜੀਆਂ ਨੇ, ਸਰੀਰਕ ਵਿਕਾਸ ਵਾਸਤੇ, ਦਿਮਾਗੀ ਤੰਦਰੁਸਤੀ ਵਾਸਤੇ ਮਨੁੱਖ ਦੇ ਲਈ ਬਹੁਤ ਜ਼ਰੂਰੀ ਵੀ ਨੇ। ਜਿੱਥੇ ਆਪਾਂ ਨਸ਼ਿਆਂ ਤੋਂ ਦੂਰ ਹੁੰਦੇ ਹਾਂ ਇਹਦੇ ਨਾਲ, ਉੱਥੇ ਸਰੀਰਕ ਵਿਕਾਸ ਵੀ ਹੁੰਦਾ ਔਰ ਸਾਨੂੰ ਇੱਕ ਡਿਫਰੈਂਟ ਐਨਰਜੀ ਮਿਲਦੀ ਹੈ ਅੱਗੇ ਵਧਣ ਵਾਸਤੇ ਸਪੋਰਟਸ ਦੇ ਥਰੂ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਖਾਸ ਤੌਰ ਤੇ ਸਰਦਾਰ ਪਰਮਜੀਤ ਸਿੰਘ ਢਿੱਲੋਂ ਸਾਡੇ ਖੜੇ ਨੇ, ਇਹਨਾਂ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇੱਕ ਵਾਰੀ ਫਿਰ ਤੋਂ ਸਮੂਹ ਕਲੱਬ ਥਰੂ ਮੇਰੇ ਵੀਰ ਆ ਪ੍ਰਧਾਨ ਜੀ ਖੜੇ ਨੇ, ਇਹਨਾਂ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ, ਆਏ ਹੋਏ ਸਾਰੇ ਮਹਿਮਾਨਾਂ ਨੂੰ, ਪਾਰਟੀਸਪੈਂਟਸ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਰਨੀਆਂ ਸਾਹਿਬ, ਅੱਜ ਟੂਰਨਾਮੈਂਟ ਤੇ ਹਾਜ਼ਰੀ ਲਗਵਾਈ ਹੈ, ਕੀ ਸੰਦੇਸ਼ ਦਿਓਗੇ, ਕੀ ਕਹੋਗੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਚਰਨ ਕਮਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ, ਜਿਹਦੇ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ ਜੱਜ, ਉਹਨਾਂ ਨੇ ਸਾਰੀ ਜਿਹੜੀ ਟੀਮ ਆ, ਇਹ ਤਕਰੀਬਨ ਹਰੇਕ ਸਾਲ ਦੀ ਤਰ੍ਹਾਂ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਆ ਸਾਡਾ ਮਾਛੀਵਾੜਾ ਸਾਹਿਬ ਵਿਖੇ ਵੱਡਾ ਟੂਰਨਾਮੈਂਟ ਕਰਵਾਉਂਦੇ ਨੇ, ਜਿਹਦੇ ਵਿੱਚ ਹਾਕੀ ਵੀ ਇਹ ਦੇਖ ਰਹੇ ਹੋ ਤੁਸੀਂ, ਪੰਜਾਬ ਦੇ ਕੋਨੇ-ਕੋਨੇ ਤੋਂ ਟੀਮਾਂ ਆਈਆਂ ਨੇ, ਫੁੱਟਬਾਲ ਦਾ ਜਿਹੜੇ ਮੈਚ ਚੱਲ ਰਹੇ ਨੇ, ਐਥਲੈਟਿਕ ਹੋ ਰਹੀ ਆ, ਕਬੱਡੀ ਵੀ ਖੇਡੀ ਗਈ ਆ ਔਰ ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਗਈਆਂ ਨੇ, ਜਿਹਦੇ ਵਿੱਚ ਮੈਂ ਸਮਝਦਾ ਕਿ ਨਾਮੀ ਖਿਡਾਰੀ ਔਰ ਨਾਮੀ ਜਿਹੜੇ ਮੈਂ ਸਮਝਦਾ ਕਿ ਕੁੱਤੇ ਜਿਹੜੇ ਭਜਾਉਂਦੇ ਨੇ, ਉਹ ਇੱਥੇ ਆਏ ਨੇ।
ਐਥਲੈਟਿਕਸ।
ਔਰ ਇਹ ਵੀ ਬੜੀ ਖੁਸ਼ੀ ਹੋਈ ਆ ਕਿ ਸਰਦਾਰ ਜਸਪਾਲ ਸਿੰਘ ਜੀ ਜੱਜ ਜਿਹੜੇ ਆਪ ਵੀ ਮੈਂ ਸਮਝਦਾ ਕਿ ਫੁੱਟਬਾਲ ਦੇ ਵੱਡੇ ਖਿਡਾਰੀ ਹੁਣ ਵੀ ਹੈਗੇ ਨੇ, ਪਹਿਲਾਂ ਵੀ ਰਹੇ ਨੇ, ਤੇ ਇਹਨਾਂ ਦੇ ਸਾਰੀ ਦੇਖ ਰੇਖ ਹੇਠ ਬਹੁਤ ਲੰਮੇ ਸਮੇਂ ਤੋਂ, ਤਕਰੀਬਨ 20 15 20 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਟੂਰਨਾਮੈਂਟ ਦੇ ਵਿੱਚ ਇੱਥੇ ਇਹਨਾਂ ਦੀ ਸ਼ਮੂਲੀਅਤ ਕਰਦੇ ਹੋਏ, ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਨੇ। ਜਿੰਨੇ ਵੀ ਸਾਡੇ ਪੁਰਾਣੇ ਖਿਡਾਰੀ ਨੇ ਇਸ ਇਲਾਕੇ ਦੇ, ਉਹਨਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਵੱਡੀ ਗੱਲ ਹੁੰਦੀ ਹੈ ਕਿ ਜਿਹੜੇ ਪੁਰਾਣੇ ਖਿਡਾਰੀਆਂ ਨੂੰ ਯਾਦ ਕਰਨਾ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ ਕਿ ਇਹ ਜਿਹੜੀਆਂ ਖੇਡਾਂ ਨੇ ਆਪਣੇ ਲਈ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਆਪਾਂ ਮਹਿਸੂਸ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਕਾਫੀ ਹੈ ਔਰ ਇਹਨੂੰ ਠੱਲਣ ਦੇ ਲਈ ਇਹੋ ਜਿਹੇ ਜਿਹੜੀਆਂ ਖੇਡਾਂ ਨੇ, ਇਹੋ ਜਿਹੇ ਜਿਹੜੇ ਟੂਰਨਾਮੈਂਟ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਹੋਣੇ ਬੜੇ ਜ਼ਰੂਰੀ ਨੇ। ਮੈਂ ਵਧਾਈ ਦੇਣਾ ਚਾਹੁੰਦਾ ਸ਼੍ਰੀ ਚਰਨ ਕਮਲ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਨੂੰ, ਪ੍ਰਧਾਨ ਸਾਹਿਬ ਨੂੰ, ਚੇਅਰਮੈਨ ਸਾਹਿਬਾਨ ਨੂੰ, ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ ਆਏ ਨੇ, ਕਿਉਂਕਿ ਸਾਰਿਆਂ ਦੀ ਸ਼ਮੂਲੀਅਤ, ਕਿਉਂਕਿ ਮੈਂ ਵੀ ਖੇਡਾਂ ਕਰਵਾਉਂਦਾ ਰਹਿੰਦਾ ਸੀ, ਸਾਡੀ ਇੱਕੋ ਗੱਲ ਹੁੰਦੀ ਸੀ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੂੰ ਅਸੀਂ ਬੁਲਾਉਣਾ, ਤਾਂ ਕਿ ਇਹ ਹੋ ਸਕੇ ਕਿ ਜਿਹੜਾ ਟੂਰਨਾਮੈਂਟ ਆ ਇਹ ਸਾਰਾ ਸਾਡੇ ਸਾਰਿਆਂ ਦਾ ਸਾਂਝਾ ਟੂਰਨਾਮੈਂਟ ਆ। ਸੋ ਅੱਜ ਦੇ ਇਸ ਖੇਡ ਮੇਲੇ ਦੇ ਉੱਤੇ ਆ ਕੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਆ। ਸ਼ਿਵ ਕੁਮਾਰ ਸ਼ਿਵਲੀ ਜੀ ਖੜੇ ਨੇ, ਸਾਡਾ ਸਾਥ ਦੇ ਰਹੇ ਨੇ ਸਾਰੇ, ਫੱਕੀ ਸਾਹਿਬ ਖੜੇ ਨੇ, ਘੜੂਆ ਸਾਹਿਬ ਖੜੇ ਨੇ, ਹੋਰ ਸਾਡੇ ਸਾਰੇ ਸਾਥੀ ਖੜੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਖਾਸ ਤੌਰ ਦੇ ਉੱਤੇ ਪੱਤਰਕਾਰ ਭਾਈਚਾਰੇ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜੋ ਮੈਂ ਰੋਜ਼ ਦੇਖ ਰਿਹਾ ਕਿ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਉੱਤੇ ਜਿਹੜੀਆਂ ਇਹ ਟੂਰਨਾਮੈਂਟ ਦੀਆਂ ਖਬਰਾਂ ਨੇ, ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਛਾਪ ਰਹੇ ਨੇ। ਦੁਬਾਰਾ ਫੇਰ ਸਾਰੇ ਦਰਸ਼ਕ ਵੀਰਾਂ ਨੂੰ, ਜੀ ਆਇਆਂ ਆਖਦਾ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।